ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ, ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਕਰਨਾ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜੋ, ਐਡ ਦੀ ਫੀਸ ਤੁਹਾਨੂੰ ਦੱਸ ਦਿੱਤੀ ਜਾਵੇਗੀ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਪ੍ਰੀਤ ਕੌਰ ਦਿਓਲ, ਕੈਨੇਡਾ PR ਹੈ ਜੀ ਲੜਕੀ, ਪਤਾ ਲੁਧਿਆਣਾ ਸ਼ਹਿਰ ਤੋਂ। ਕਾਸਟ ਹੈ ਲੜਕੀ ਦੀ ਜੱਟ ਸਿੱਖ, ਉਮਰ 29 ਸਾਲ, ਕੱਦ 5 ਫੁੱਟ 3 ਇੰਚ ਹੈ, ਪੜ੍ਹਾਈ ਬੈਚਲਰ ਕਰੀ ਹੈ ਜੀ। ਭਰਾ ਲੜਕੀ ਦਾ ਇੱਕ ਮੈਰਿਡ ਕੈਨੇਡਾ ਦੇ ਵਿੱਚ ਹੈ, ਮਾਤਾ ਪਿਤਾ ਕੈਨੇਡਾ ਦੇ ਵਿੱਚ ਨੇ। ਲੜਕੀ ਸ਼ਾਰਟ ਟਾਈਮ ਤੋਂ ਡਿਵੋਰਸਡ ਹੈ ਜੀ। ਮੰਗ ਹੈ ਪਰਿਵਾਰ ਦੀ, ਮੁੰਡਾ ਵਧੀਆ ਪਰਿਵਾਰ ਦਾ ਹੋਵੇ, ਵੈਲ ਸੈਟਲਡ ਹੋਵੇ ਬਰੈਂਪਟਨ ਸ਼ਹਿਰ ਦੇ ਵਿੱਚ। ਨੰਬਰ ਦਿੱਤੇ ਗਏ ਨੇ ਜੀ ਪਰਿਵਾਰ ਦੇ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਜੋ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਜੀ। ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ, ਕਾਸਟ ਮਜ਼੍ਹਬੀ ਸਿੱਖ, ਗੋਤ ਲੱਧਰ, ਉਮਰ ਹੈ ਜੀ 12/2/2000 ਦਾ ਡੇਟ ਆਫ ਬਰਥ ਹੈ ਲੜਕੀ ਦਾ, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ 2, ਇੰਜੀਨੀਅਰਿੰਗ ਡਿਪਲੋਮਾ। ਭਰਾ ਇੱਕ ਹੈ ਜੀ, SBI bank manager ਹੈ। ਪਿਤਾ ਨਵਜੋਤ ਸਿੰਘ ਇੰਡੀਅਨ ਰੇਲਵੇ ਦੇ ਵਿੱਚ ਜੌਬ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ, ਲੜਕੀ ਬਿਊਟੀ ਪਾਰਲਰ ਦਾ ਕੰਮ ਜਾਣਦੀ ਹੈ। ਮੰਗ ਆ ਪਰਿਵਾਰ ਦੀ, ਮੁੰਡਾ ਸਰਕਾਰੀ ਜੌਬ ਤੇ ਹੋਵੇ ਜਾਂ ਆਪਣਾ ਚੰਗਾ ਬਿਜ਼ਨਸ ਹੋਵੇ। ਲੜਕੇ ਦੀ ਫੈਮਿਲੀ ਛੋਟੀ ਹੋਵੇ ਜੀ, ਜਾਤ ਪਾਤ ਦਾ ਕੋਈ ਚੱਕਰ ਨਹੀਂ, ਲੜਕਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੀ ਦਾ ਜੀ। ਨਾਮ ਕੌਰ, ਪਤਾ ਫਗਵਾੜਾ ਤੋਂ, ਕਾਸਟ ਜੱਟ ਸਿੱਖ, ਉਮਰ 1992, ਕੱਦ 5 ਫੁੱਟ 2 ਇੰਚ, ਪੜ੍ਹਾਈ ਕਰੀ ਹੈ ਜੀ ਮੈਡੀਕਲ, ਨਾਨ ਮੈਡੀਕਲ, ਲਾ ਦੀ ਡਿਗਰੀ ਕਰੀ ਹੈ। ਭਰਾ ਤਿੰਨ ਨੇ, ਪਿਤਾ ਰਿਟਾਇਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ, ਕੁੜੀ ਨਿਊਜ਼ੀਲੈਂਡ ਦੀ ਸਿਟੀਜ਼ਨ ਆ, ਪਾਰਟ ਟਾਈਮ ਜੌਬ ਕਰਦੇ ਨੇ ਤੇ ਲਾ ਦੀ ਪ੍ਰੈਕਟਿਸ ਕਰਦੇ ਨੇ। ਮੰਗ ਆ ਜੀ ਪਰਿਵਾਰ ਦੀ, ਮੁੰਡਾ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਵੈਲ ਸੈਟਲ ਹੋਵੇ ਜੀ, ਖਾਨਦਾਨੀ ਪਰਿਵਾਰ ਹੋਵੇ। NRI ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਜੀ। ਨਾਮ ਸੁਖਪ੍ਰੀਤ ਕੌਰ, ਕਾਸਟ ਜੱਟ ਸਿੱਖ, ਕੱਦ ਹੈ 5 ਫੁੱਟ 2 ਇੰਚ, ਪੜ੍ਹਾਈ ਕਰੀ ਹੈ ਜੀ ਲੜਕੀ ਨੇ ਪਲੱਸ 2 ਪਾਸ, ਪਾਰਲਰ ਦਾ ਕੋਰਸ ਕੀਤਾ ਹੋਇਆ ਜੀ ਲੜਕੀ ਦਾ, ਉਮਰ ਹੈ 22/3/2000। ਲੜਕੀ ਘਰ ਦਾ ਘਰੇਲੂ ਕੰਮਕਾਰ ਜਾਣਦੀ ਹੈ ਜੀ। ਮੰਗ ਆ ਪਰਿਵਾਰ ਦੀ, ਲੜਕੇ ਦੇ ਪਰਿਵਾਰ ਦੇ ਵਿੱਚ ਮਾਤਾ ਪਿਤਾ ਅਤੇ ਭੈਣ ਭਰਾ ਹੋਣ ਜੀ, ਜ਼ਮੀਨ 15 ਤੋਂ 20 ਕਿੱਲੇ ਹੋਵੇ, ਲੜਕਾ ਸੋਹਣਾ ਸੁਨੱਖਾ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਮੋਗਾ, ਕਾਸਟ ਜੱਟ ਸਿੱਖ, ਉਮਰ ਹੈ ਜੀ 27 ਸਾਲ, ਕੱਦ 6 ਫੁੱਟ, ਭੈਣ ਇੱਕ ਕੈਨੇਡਾ PR ਹੈ ਜੀ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਜੀ। ਪੜ੍ਹਾਈ ਕਰੀ ਹੈ ਪਲੱਸ 2, ਕੰਮ ਕਾਰ ਹੈ 10 ਕਿੱਲੇ ਜ਼ਮੀਨ ਹੈ ਜੀ, 2 ਕਿੱਲੇ ਸ਼ਹਿਰੀ ਜ਼ਮੀਨ ਹੈ। ਮੰਗ ਆ ਪਰਿਵਾਰ ਦੀ, ਕੁੜੀ ਸੋਹਣੀ ਸੁਨੱਖੀ, ਕੈਨੇਡਾ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਪੰਜਾਬ ਤੋਂ ਹੋਵੇ ਤਾਂ BSc nursing ਕੀਤੀ ਹੋਵੇ ਜੀ ਲੜਕੀ ਨੇ। ਨੰਬਰ ਦਿੱਤਾ ਗਿਆ ਲੜਕੇ ਦੇ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਜੋ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੁਲਵਿੰਦਰ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ, ਸੌਰੀ, ਜ਼ਿਲ੍ਹਾ ਜਲੰਧਰ ਤੋਂ, ਕਾਸਟ ਖੱਤਰੀ ਹੈ ਜੀ ਤੇ ਭਾਟੀਆ, ਉਮਰ ਹੈ 23/11/1991, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ ਲੜਕੇ ਨੇ BCom, ਭੈਣ ਇੱਕ ਕੈਨੇਡਾ ਦੇ ਵਿੱਚ ਹੈ ਤੇ ਪਿਤਾ ਸ਼ਾਪਕੀਪਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮ ਕਾਰ ਹੈ ਜੀ, ਆਪਣਾ ਕੰਮ ਹੈ wholesale disposal and cold drink ਦਾ। ਮੰਗ ਆ ਪਰਿਵਾਰ ਦੀ, ਜਲੰਧਰ ਲੁਧਿਆਣਾ ਏਰੀਆ ਨੂੰ ਪਹਿਲ ਹੈ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ, ਨਾਮ ਅਵਿਤੇਜ ਸਿੰਘ, ਪਤਾ ਜਲੰਧਰ ਤੋਂ, ਕਾਸਟ ਰਾਮਗੜ੍ਹੀਆ, ਗੋਤ ਪੁੰਨੀ, ਉਮਰ ਹੈ ਜੀ 21/12/1995, ਕੱਦ 5 ਫੁੱਟ 11 ਇੰਚ, ਪੜ੍ਹਾਈ ਕਰੀ ਹੈ ਜੀ ਪਲੱਸ 2, ਪਰਸਨਲ ਜਿਮ ਟ੍ਰੇਨਰ ਹੈ ਜੀ ਮੁੰਡਾ, ਨਿਊਟ੍ਰੀਸ਼ਨ ਸਪੈਸ਼ਲਿਸਟ ਕੋਰਸ ਕਰਵਾ ਰਹੇ ਨੇ। ਭਰਾ ਇੱਕ ਅਨਮੈਰਿਡ ਹੈ ਜੀ, BBA ਕਰ ਰਿਹਾ ਤੇ ਪਿਤਾ ਗੌਰਮੈਂਟ ਜੌਬ ਤੇ ਨੇ, ਮਾਤਾ ਟੀਚਰ ਨੇ। ਮੰਗ ਹੈ ਜੀ ਪਰਿਵਾਰ ਦੀ, ਮੁੰਡਾ ਸੋਹਣਾ ਸੁਨੱਖਾ ਜੀ, ਨਸ਼ਾ ਰਹਿਤ ਹੈ, ਕੰਮਕਾਰ ਹੈ ਜੀ ਆਪਣਾ ਰੈਪਿਊਟਡ ਜਿਮ ਹੈ, ਇਨਕਮ 60,000 ਹੈ ਜੀ, ਇੱਕ ਸ਼ਾਪ ਹੈ ਜੀ, ਦੋ ਪਲਾਟ ਨੇ ਤੇ ਇੱਕ ਫਲੈਟ ਹੈ। ਪਰਿਵਾਰ ਦੀ ਮੰਗ ਹੈ ਜੀ, ਕੁੜੀ ਨੇ ਪਲੱਸ 2 ਕਰੀ ਹੋਵੇ, ਸੋਹਣੀ ਸੁਨੱਖੀ ਹੋਵੇ ਜੀ, ਘਰੇਲੂ ਲੜਕੀ ਚਾਹੀਦੀ ਹੈ ਇਹਨਾਂ ਨੂੰ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਨਵਜੋਤ ਸਿੰਘ, ਗੋਤ ਰੱਲੋਵਾਲ ਤੇ ਦਾਰੀ, ਕਾਸਟ ਰਾਜਪੂਤ ਹੈ, ਪਤਾ ਜਲੰਧਰ ਤੋਂ ਹੈ ਜੀ ਮੁੰਡਾ। ਉਮਰ ਹੈ 6/12/1996, ਕੱਦ 5 ਫੁੱਟ 8 ਇੰਚ, ਮੁੰਡਾ ਟਰਬਨ ਹੈ ਜੀ, ਪੱਗ ਬੰਨ੍ਹਦਾ। ਪੜ੍ਹਾਈ ਕਰੀ ਹੈ ਜੀ ਲੜਕੇ ਨੇ MSc microbiology medical. ਭਰਾ ਇੱਕ ਅਨਮੈਰਿਡ ਹੈ ਜੀ, ਡਾਕਟਰ। ਪਿਤਾ ਜਨਰਲ ਫਿਜ਼ੀਸ਼ੀਅਨ ਡਾਕਟਰ ਨੇ ਜੀ, ਮਾਤਾ ਅਵਨ ਹੋਮਿਓਪੈਥੀ ਸ਼ਾਪ ਹੈ ਜੀ ਆਪਣੀ, ਹੋਮਿਓਪੈਥਿਕ ਫਾਰਮਾਸਿਸਟ ਨੇ ਇਹਨਾਂ ਦੇ ਮਾਤਾ। ਲੜਕੇ ਦਾ ਕੰਮਕਾਰ ਹੈ ਜੀ ਵਰਕਿੰਗ, ਆਪਣਾ ਇਹਨਾਂ ਦੀ ਲੈਬੋਰਟਰੀ ਹੈ ਜੀ, ਆਪਣਾ ਬਿਜ਼ਨਸ ਹੈ। ਇਹਨਾਂ ਦੀ ਮੰਗ ਹੈ ਜੀ, ਕੁੜੀ ਵਧੀਆ ਪਰਿਵਾਰ ਦੀ ਹੋਵੇ, ਲੜਕੀ ਨੇ ਮੈਡੀਕਲ ਪ੍ਰੋਫੈਸ਼ਨਲ ਕਰੀ ਹੋਵੇ ਜਾਂ ਪੈਥੋਲੋਜਿਸਟ, BAMS, BHMS, BPT ਜਾਂ ਕੋਈ ਡਿਗਰੀ ਦੀ ਪੜ੍ਹਾਈ ਕਰਦੀ ਹੋਵੇ ਜੀ ਲੜਕੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।